ਸੰਗਤ ਜੀ, ਆਓ ਆਪਾਂ ਅੱਜ ਦਰਸ਼ਨ ਕਰੀਏ ਪਿੰਡ ਮੋਹੀ, ਜਿੱਥੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਉਂਗਲ ਵਿੱਚੋਂ ਛੱਲਾ ਲਾਹ ਕੇ ਇੱਕ ਪਰਿਵਾਰ ਨੂੰ ਦਿੱਤਾ ਸੀ ਤੇ ਉਹਨਾਂ ਨੂੰ ਇਹ ਵੀ ਕਿਹਾ ਸੀ, ਅੱਜ ਤੋਂ ਭਾਈ ਤੁਹਾਡੇ ਦੋ ਦੋ ਵਿਆਹ ਹੋਣਗੇ। ਇੱਥੋਂ ਦੇ ਗ੍ਰੰਥੀ ਸਾਹਿਬ ਤੋਂ ਆਪਾਂ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਹੋਈਏ ਜੀ। ਆਓ ਸੰਗਤ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪਹੁੰਚੇ ਹਾਂ ਪਿੰਡ ਮੋਹੀ, ਜਿੱਥੇ ਦਸਵੇਂ ਪਾਤਸ਼ਾਹ ਜੀ ਦੇ ਚਰਨ ਛੂਹ ਪਵਿੱਤਰ ਧਰਤੀ ਆ, ਤੇ ਆਪਾਂ ਖਾਲਸਾ ਜੀ ਨਾਲ ਗੱਲਬਾਤ ਕਰਾਂਗੇ। ਇੱਥੋਂ ਦੇ ਖਾਲਸਾ ਜੀ ਨਾਲ, ਹੈੱਡ ਗ੍ਰੰਥੀ ਬਣੇ ਇੱਥੋਂ ਜੀ, ਤੇ ਗੁਰਪ੍ਰੀਤ ਜੀ ਨਾਲ ਆਪਾਂ ਗੱਲ ਕਰਦੇ ਹਾਂ ਸਾਂਝੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਖਾਲਸਾ ਜੀ, ਅੱਜ ਤੁਹਾਡੇ ਤੋਂ ਇਹ ਇੱਥੇ ਸਥਾਨ ਬਾਰੇ ਆਪਾਂ ਕੁਝ ਜਾਣਕਾਰੀ ਸਾਂਝੀ ਕਰਨੀ ਹੈ, ਸੰਗਤਾਂ ਨੂੰ ਪਤਾ ਲੱਗੇ ਵੀ ਇਹ ਪਵਿੱਤਰ ਸਥਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਤੇ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪ ਜੀ ਦੇ ਤਾਂ ਤਾਈਂ ਮੋਹੀ ਨਗਰ ਦਾ ਇਤਿਹਾਸ ਹੈ ਜਿਹੜਾ ਵਰਣਨ ਕਰਦੇ ਹਾਂ ਮਾਲਵੇ ਦੇ ਪੰਜਾਬੀ ਚੈਨਲ ਦੇ ਮਾਧਿਅਮ ਦੁਆਰਾ। ਸਤਿਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਤੋਂ ਜੰਗ ਕਰਦੇ ਆ, ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦਿਆਂ ਹੋਇਆਂ ਇਸੇ ਤਰ੍ਹਾਂ ਪੌੜ ਸਾਹਿਬ ਆਲਮਗੀਰ ਦੀ ਧਰਤੀ ਤੇ ਪਹੁੰਚਦੇ ਆ।
ਹਾਂਜੀ।
ਉਪਰੰਤ ਟਾਹਲੀਆਣਾ ਸਾਹਿਬ ਵਿਖੇ ਤੇ ਉਪਰੰਤ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ ਮੋਹੀ ਨਗਰ ਦੀ ਧਰਤੀ ਤੇ ਪਹੁੰਚੇ।
ਹਾਂਜੀ।
ਤੇ ਇਸ ਸਮੇਂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਕਰ ਕਮਲਾਂ ਦੇ ਵਿੱਚ ਇੱਕ ਹੱਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਜਿਸ ਨੂੰ ਆਪਾਂ ਛੱਲਾ ਕਹਿ ਦਿੰਦੇ ਆ, ਪਰ ਸਿੰਘ ਜਿਸ ਨੂੰ ਗੁਲਸਤਰਾਨ ਕਹਿੰਦੇ ਆ।
ਹਾਂਜੀ। ਹਾਂਜੀ। ਠੀਕ ਆ ਜੀ।
ਗੁਲਸਤਰਾਨ ਆਮ ਛੱਲੇ ਆ ਜਿਹੜੇ ਗੋਲ ਹੁੰਦੇ ਆ, ਪਰ ਉਹ ਛੱਲੇ ਦੇ ਨਾਲ ਇੱਕ ਰਿਵਟ ਲੱਗਿਆ ਹੁੰਦਾ ਹੈ।
ਹਾਂਜੀ। ਠੀਕ ਆ ਜੀ।
ਜਦੋਂ ਕਮਾਨ ਦੀ ਤੰਦੀ ਤੇ ਤੀਰ ਰੱਖ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਤੀਰ ਦੀ ਬਾਗੜ ਖਿੱਚਦੇ ਸੀ, ਉਹ ਛੱਲੇ ਦੇ ਨਾਲ ਜਿਹੜਾ ਪਿਛਲਾ ਪਾਸਾ ਬਾਗੜ ਕਹਿ ਦਿੰਦੇ ਆ, ਉਹ ਛੱਲੇ ਦੇ ਨਾਲ ਲੱਗਦੀ।
ਹਾਂਜੀ। ਹਾਂਜੀ।
ਫਿਰ ਕਲਗੀਧਰ ਪਾਤਸ਼ਾਹ ਜੀ ਉਸ ਦੇ ਉੱਪਰ ਆਪਣਾ ਅੰਗੂਠਾ ਰੱਖ ਕਰਕੇ ਖਿੱਚਦਿਆਂ ਤੀਰ ਚਲਾਉਂਦੇ ਸਨ।
ਹਾਂਜੀ।
ਉਹ ਅੰਗੂਠਾ ਜਿਹੜਾ ਇੱਕ ਤਾਂ ਠੰਡ ਕਰਕੇ ਤੇ ਕਲਗੀਧਰ ਪਾਤਸ਼ਾਹ ਜੀ ਦਾ ਜੋ ਚਮਕੌਰ ਗੜ੍ਹੀ ਦੇ ਅੰਦਰ ਤੀਰ ਚਲਾਏ ਤੇ ਉਪਰੰਤ ਠੰਡ ਹੋਣ ਦੇ ਸਦਕਾ ਜਿਹੜਾ ਹੱਥ ਹੈ ਸੁੱਜਿਆ ਪਿਆ ਸੀ ਮਹਾਰਾਜ ਦਾ, ਜਿਹੜਾ ਉਂਗਲ ਦੇ ਅੰਦਰ ਜੋ ਗੁਲਸਤਰਾਨ ਭਾਵ ਛੱਲਾ ਸਾਹਿਬ ਕਹਿੰਦੇ ਆ ਪਾਇਆ ਹੋਇਆ ਸੀ, ਪਹਿਰਿਆ ਹੋਇਆ ਸੀ, ਉਸ ਦੀ ਮਹਾਰਾਜ ਨੂੰ ਬਹੁਤ ਤਕਲੀਫ ਸੀ।
ਠੀਕ ਆ ਜੀ। ਹਾਂਜੀ। ਹਾਂਜੀ। ਠੀਕ ਆ ਜੀ। ਹਾਂਜੀ। ਤਕਲੀਫ ਸੀਗੀ, ਠੀਕ ਹੈ ਜੀ।
ਉਸ ਸਮੇਂ ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਕਿ ਭਾਈ ਹੈ ਕੋਈ ਕਾਰੀਗਰ, ਇਸ ਦੀ ਸਾਨੂੰ ਛੱਲੇ ਦੀ ਬਹੁਤ ਤਕਲੀਫ ਹੈ।
ਹਾਂਜੀ ਹਾਂਜੀ।
ਉਥੋਂ ਨਗਰ ਦੇ ਵਿੱਚ ਪੁੱਛਦਿਆਂ ਆਏ ਮਹਾਰਾਜ ਇੱਥੇ ਢਾਬ ਸੀ, ਇੱਕ ਢਾਬ ਦੇ ਕਿਨਾਰੇ ਆ ਕਰਕੇ ਬੈਠੇ।
ਬੈਠੇ ਗਏ ਸੀਗੇ, ਠੀਕ ਹੈ ਜੀ।
ਹਾਂਜੀ ਮਹਾਰਾਜ।
ਹਾਂਜੀ।
ਤੇ ਉੱਥੋਂ ਫਿਰ ਨਗਰ ਨੇ ਫਿਰ ਭਾਈ ਬਾਬਾ ਜਵਾਲਾ ਸਿੰਘ ਜੀ ਕਾਰੀਗਰ ਸੀ, ਉਹਨਾਂ ਨੂੰ ਬੁਲਾਇਆ ਗਿਆ।
ਠੀਕ ਹੈ ਜੀ।
ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਰ ਕਮਲਾਂ ਵਿੱਚੋਂ ਬਾਬਾ ਜਵਾਲਾ ਸਿੰਘ ਜੀ ਨੇ ਉਹ ਜਿਹੜਾ ਛੱਲਾ ਸੀ ਉਹ ਕੱਟਣਾ ਕੀਤਾ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੜਾ ਸੁੱਖ ਮਿਲਿਆ।
ਠੀਕ ਹੈ ਜੀ।
ਉਹ ਛੱਲਾ ਜਿਹੜਾ ਉਹ ਕੱਢ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਜਵਾਲਾ ਸਿੰਘ ਜੀ ਨੂੰ ਹੀ ਦੇ ਦਿੱਤਾ।
ਦੇ ਦਿੱਤਾ ਉਹਨੇ।
ਤੇ ਮਹਾਰਾਜ ਬਹੁਤ ਪ੍ਰਸੰਨ ਚਿੱਤ ਹੋਏ, ਆਖਣ ਲੱਗੇ ਕਿ ਭਾਈ ਮੰਗੋ ਕੀ ਮੰਗਦੇ।
ਹਾਂਜੀ।
ਤਾਂ ਉਹ ਆਖਣ ਲੱਗੇ, ਮਹਾਰਾਜ ਵੀ ਸਾਡੇ ਕੁਲ ਅੰਦਰ ਵਾਧਾ ਨਹੀਂ ਹੁੰਦਾ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਭਾਈ ਇੱਕ ਇੱਕ ਕੀ ਦੋ ਦੋ ਵਿਆਹ ਹੋਇਆ ਕਰਨਗੇ ਹਾਂ ਜੀ ਹਾਂ।
ਉਹਨਾਂ ਦੇ ਪਰਿਵਾਰ 'ਚ। ਠੀਕ ਆ ਜੀ।
ਤੇ ਹੁਣ ਨਗਰ ਦੇ ਵਿੱਚੋਂ ਬਹੁਤ ਸੁਣਦੇ ਆ ਜੀ। ਦਾਸ ਇੱਥੇ ਦੋ ਹਜ਼ਾਰ ਇੱਕ ਦੇ ਵਿੱਚ ਵੀ ਕੁਝ ਸਮਾਂ ਸੇਵਾ ਨਿਭਾਈ ਸੀ। ਇੱਥੇ ਇੱਕ ਬਜ਼ੁਰਗ ਰਹਿੰਦਾ ਸੀ ਬਾਬਾ ਸੰਤੋਖ ਸਿੰਘ।
ਸੰਤੋਖ ਸਿੰਘ ਜੀ।
ਹਾਂ, ਉਹ ਬਾਬਾ ਸੰਤੋਖ ਸਿੰਘ ਵੀ ਦੱਸਦਾ ਹੁੰਦਾ ਸੀ ਵੀ ਸਾਡੀ ਕੁੱਲ ਦੇ ਵਿੱਚ ਦੋ ਦੋ ਵੀ, ਇੱਥੋਂ ਤੱਕ ਵੀ ਕਈ ਤਿੰਨ ਵਿਆਹ ਵੀ ਹੁੰਦੇ ਰਹੇ ਹਾਂ ਜੀ ਹਾਂ।
ਉਹਨਾਂ ਦੇ ਪਰਿਵਾਰ 'ਚ। ਠੀਕ ਆ ਜੀ।
ਤੇ ਉਹ ਹੁਣ ਸਮਾਂ ਪਾ ਕਰਕੇ ਜੀ ਉਹਨਾਂ ਦੇ ਪਰਿਵਾਰ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਅਖੰਡ ਜਾਪ ਕਰਾਉਂਦਿਆਂ ਕਿਹਾ ਕਿ ਮਹਾਰਾਜ ਵੀ ਏਕਾ ਨਾਰੀ ਜਤੀ ਹੋਏ ਦੇ ਆਪ ਜੀ ਦੇ ਮਹਾਂਵਾਕਾਂ ਨੂੰ ਮੰਨਦੇ ਆ ਹੁਣ ਵੀ ਆਪ ਜੀ ਕਿਰਪਾ ਕਰੋ, ਆਪ ਜੀ ਦੇ ਬਚਨ ਸੱਚੇ ਆ ਮਹਾਰਾਜ, ਹੁਣ ਤੱਕ ਆਪ ਜੀ ਦੇ ਬਚਨ ਸੱਚ ਹੁੰਦੇ ਆਉਂਦੇ ਹੋ ਰਹੇ ਆ।
ਹਾਂਜੀ ਹਾਂਜੀ।
ਤੇ ਹੁਣ ਕਿਰਪਾ ਕਰੋ ਮਹਾਰਾਜ ਤੁਸੀਂ ਵੀ ਇੱਕ ਵਿਆਹ ਹੀ ਠੀਕ ਹੈ, ਹਾਂਜੀ ਹਾਂ।
ਵੀ ਸਾਡੇ ਪਰਿਵਾਰ 'ਚ ਇੱਕ ਵਿਆਹ ਹੀ ਹੋਵੇ। ਠੀਕ ਆ।
ਤੇ ਹੁਣ ਸਮਾਂ ਪਾ ਕਰਕੇ ਜੀ ਕਲਗੀਧਰ ਪਾਤਸ਼ਾਹ ਜੀ ਮਿਹਰ ਦਾ ਸਦਕਾ ਜਿਹੜਾ ਉਹ ਛੱਲਾ ਉਸ ਪਰਿਵਾਰ ਕੋਲੇ ਹੈ।
ਹਾਂਜੀ।
ਉਹ ਪਰਿਵਾਰ ਵਧਣ ਦੇ ਸਦਕਾ ਭੰਮੀਪੁਰਾ ਨਗਰ ਜਾਣਿਆ ਜਾਂਦਾ ਜਗਰਾਉਂ ਦੇ ਨੇੜੇ, ਇੱਥੇ ਨੇੜੇ ਹੀ ਹੈ।
ਅੱਛਾ ਜੀ।
ਤੇ ਉਹ ਛੱਲਾ ਸਾਹਿਬ ਉਸ ਪਰਿਵਾਰ ਦੇ ਕੋਲ ਸੋਭਨੀਕ ਹੈ।
ਮੁਗਲ ਪਏ ਸੀਗੇ ਆਪਣੇ ਗੁਰੂਆਂ ਦੇ ਮਗਰ।
ਹਾਂਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਗਰ ਜਿਹੜੇ ਸੂਬੇ ਦੇ ਲਾਏ ਹੋਏ ਦੋ, ਇੱਕ ਨੌ ਗਜੀਆ ਪੀਰ ਜਾਣਿਆ ਜਾਂਦਾ ਸੀ, ਇੱਕ ਗਿਆਰਾਂ ਗਜੀਆ ਪੀਰ ਜਾਣਿਆ ਜਾਂਦਾ ਸੀ।
ਠੀਕ ਆ ਜੀ।
ਗਾਜੀ ਕਹਿੰਦੇ ਹੁੰਦੇ ਆ ਵੀ ਜੰਗ ਜਿੱਤਣ ਵਾਲੇ, ਜਿਹਨੇ ਕਿਸੇ ਨੇ ਨੌ ਜੰਗ ਲੜੇ, ਕਿਸੇ ਨੇ ਗਿਆਰਾਂ ਜੰਗ ਲੜੇ।
ਠੀਕ ਆ ਜੀ।
ਉਹ ਕਲਗੀਧਰ ਪਾਤਸ਼ਾਹ ਜੀ ਦੇ ਮਗਰ ਲੱਗੇ ਸੀ ਵੀ ਸਰਕਾਰ ਤੋਂ ਆਪਾਂ ਇਨਾਮ ਪ੍ਰਾਪਤ ਕਰਾਂਗੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਧਰਤੀ ਤੋਂ ਗਿਆਰਾਂ ਗਜੀਆ ਤੇ ਨੌ ਗਜੀਏ, ਉਹ ਜਿਹੜੇ ਉਹ ਪੀਰ ਉਹਨਾਂ ਦੇ ਅੱਜ ਮਕਬਰੇ ਆਦਿਕ ਵੀ ਬਣੇ ਹੋਏ ਆ, ਉਹਨਾਂ ਨੂੰ ਮਾਰਨਾ ਕੀਤਾ।
ਅੱਛਾ ਜੀ।
ਤੇ ਇੱਕ ਹੋਰ ਇਸ ਪਾਵਨ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਰ ਬਖਸ਼ਿਆ ਹੈ ਕਿ ਚੜ੍ਹੀ ਆਊ ਲੱਥੀ ਜਾਈ ਦਾ ਬਰ ਹੈ, ਉਹ ਅੱਜ ਵੀ ਪ੍ਰਸਿੱਧ ਹੈ। ਇੱਥੇ ਕੋਈ ਚੜ੍ਹ ਕਰਕੇ ਆਉਂਦਾ, ਹੰਕਾਰ ਭਾਵਨਾ ਨਾਲ ਆਉਂਦਾ, ਉਹ ਇੱਥੋਂ ਝੜ ਕਰਕੇ ਜਾਂਦਾ ਜਿਵੇਂ।
ਇੱਥੇ ਚੜ੍ਹ ਕੇ।
ਹਾਂਜੀ ਹਾਂਜੀ। ਅੰਗਰੇਜ਼ਾਂ ਵੇਲੇ ਜੀ ਜਿਵੇਂ ਨੇੜੇ ਆਦਿਕ ਤਾਂ ਬਹੁਤ ਨੁਕਸਾਨ ਹੋਇਆ, ਬੰਬ ਆਦਿਕ ਛਿੱਟੇ, ਪਰ ਆਹ ਮੋਹੀ ਨਗਰ ਦੀ ਧਰਤੀ ਨੂੰ ਉਸ ਸਮੇਂ ਕੋਈ ਨੁਕਸਾਨ ਨਹੀਂ ਹੋਇਆ, ਉਹ ਗੱਲ ਪ੍ਰਸਿੱਧ ਹੈ। ਤੇ ਅੱਜ ਵੀ ਆਪਾਂ ਜਾਣਦੇ ਹਾਂ ਭਾਵਨਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਤੇ ਜੇਕਰ ਕੋਈ ਚੜ੍ਹਾਈ ਕਰਕੇ ਆਉਂਦਾ, ਉਹ ਭਾਈ ਇੱਥੋਂ ਲੱਥ ਕੇ ਜਾਂਦਾ ਹੈ।
ਠੀਕ ਆ ਜੀ। ਜਿਹੜੇ ਮੁਗਲ ਸੀਗੇ ਆਪਣੇ, ਜਦੋਂ ਗੁਰੂ ਜੀ ਦਾ ਛੱਲਾ ਲਾਇਆ ਸੀਗਾ ਤੇ ਕਹਿੰਦੇ ਮੁਗਲ ਵੀ ਉਹਨਾਂ ਦੇ ਮਗਰ ਪੈ ਗਏ ਸੀ, ਵੀ ਉਹ ਇੱਥੋਂ ਛੱਡ ਕੇ ਹੋਰ ਜਗ੍ਹਾ ਚਲੇ ਗਏ ਸੀਗੇ।
ਕਿਉਂਕਿ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਤਾਪ ਐਸਾ ਸੀ, ਕਿਸੇ ਦੀ ਜ਼ੁਰਤ ਨਹੀਂ ਸੀ ਕਿ ਉਹਨਾਂ ਦੇ ਨੇੜੇ ਢੁੱਕ ਜਾਂਦੇ। ਉਹ ਮਗਰ ਲੱਗੇ ਸੀ, ਉਹ ਕੋਈ ਦਾ ਭਾਲਦੇ ਸੀ ਕਿਸ ਸਮੇਂ ਕਿਤੇ ਮਹਾਰਾਜ ਟੇਕਣ, ਕਿਤੇ ਰਾਤ ਬਰਾਤੇ ਕੁਛ ਆਪਣਾ ਕਿ ਉਹਨਾਂ ਦੀ ਵੀ ਜਿਹੜੇ ਜਾਣਦੇ ਵੀ ਇਸ ਤਰ੍ਹਾਂ ਦੀ ਇੱਛਾ ਭਾਵਨਾ ਹੋਊ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇੜੇ ਲੱਗਣੇ ਤਾਂ ਕਿਸੇ ਦਾ ਇੰਨਾ ਪ੍ਰਤਾਪ ਜ਼ੁਰਤ ਹੈ ਨਹੀਂ ਸੀ।
ਹਾਂਜੀ ਹਾਂਜੀ ਨਹੀਂ ਜੀ, ਉਹਨਾਂ ਦੇ ਪਰਿਵਾਰ ਦੇ ਮਗਰ ਵੀ ਕਹਿੰਦੇ ਮੁਗਲ ਲੱਗ ਗਏ ਸੀਗੇ ਜੀ। ਇਹ ਤੁਹਾਨੂੰ ਇੰਨੇ ਥੋੜੀ ਜਾਣਕਾਰੀ ਹੋਵੇ, ਉਹ ਪਰਿਵਾਰ ਇੱਥੋਂ ਛੱਡ ਕੇ ਹੋਰ ਪਿੰਡ ਚਲੇ ਗਏ ਸੀਗੇ ਜੀ, ਜਿਹੜਾ ਤੁਸੀਂ ਕਹਿੰਦੇ ਜਗਰਾਵਾਂ।
ਇਹ ਵੀ ਹੋ ਸਕਦਾ, ਮੈਂ ਦਾਸ ਨੇ ਨਹੀਂ ਅੱਜ ਤੱਕ ਇਹ ਗੱਲ ਸੁਣੀ, ਹੋ ਸਕਦੀ ਇਹ ਗੱਲ।
ਠੀਕ ਆ ਜੀ।
ਵੀ ਉਹ ਪਰਿਵਾਰ ਜਿਵੇਂ ਪਰਿਵਾਰ ਵਧਣ ਦੇ ਸਦਕਾ ਵੀ ਉਹ ਪਰਿਵਾਰ ਫੈਲ ਗਿਆ, ਕੁਛ ਲੁਧਿਆਣੇ ਵੀ ਬੈਠੇ ਆ ਉਹ, ਤੇ ਜਗਰਾਵਾਂ ਆਦਿਕ ਸ਼ਹਿਰ ਦੇ ਵਿੱਚ ਉਹਨਾਂ ਦੀਆਂ ਦੁਕਾਨਾਂ ਆਦਿਕ ਵੀ ਨੇ, ਤੇ ਉਹਦਾ ਉਹ ਪਰਿਵਾਰ ਜ਼ਿਆਦਾ ਵਧਣ ਕਰਕੇ ਭੰਮੀਪੁਰ ਨਗਰ ਚੱਲ ਗਿਆ, ਤੇ ਅੱਜ ਵੀ ਉਹ ਦਸਵੀਂ ਵਾਲੇ ਦਿਨ ਛੱਲਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ।
ਹਾਂਜੀ। ਉਧਰ ਚਲੇ ਗਏ ਸੀਗਾ। ਹਾਂਜੀ ਠੀਕ ਆ ਜੀ।
ਹਾਂਜੀ ਹਾਂਜੀ।
ਇੱਥੇ ਆਪਾਂ ਦਸਵੀਂ ਮਨਾਉਂਦੇ ਆ ਜਾਂ ਹੋਰ ਕਿਹੜਾ ਤਿਉਹਾਰ?
ਇੱਥੇ ਮਹਾਰਾਜ ਪ੍ਰੋਗਰਾਮ ਕਹਿ ਲਓ ਵੀ ਸਾਰੇ ਮਨੇ ਪ੍ਰਸਿੱਧ ਪ੍ਰੋਗਰਾਮ ਹੈ।
ਹਾਂਜੀ।
ਦਸ ਜੁਲਾਈ ਦਾ ਸੰਤ ਬਾਬਾ ਨਿਰੰਜਨ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ।
ਠੀਕ ਆ ਜੀ।
ਇਸੇ ਤਰ੍ਹਾਂ ਚੌਵੀ, ਪੱਚੀ, ਛੱਬੀ ਜੁਲਾਈ ਦੀ ਸੰਤ ਬਾਬਾ ਨਿਹਾਲ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ।
ਠੀਕ ਹੈ ਜੀ।
ਔਰ ਇੱਕ ਤੀਹ ਇਕੱਤੀ ਦਸੰਬਰ, ਇੱਕ ਜਨਵਰੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਦਿਨ ਇਸ ਨਗਰ ਵਿੱਚ ਆਏ, ਉਹ ਦਿਨ ਦਾ ਭਾਰੀ ਜੋੜ ਮੇਲ ਮਨਾਇਆ ਜਾਂਦਾ ਹੈ।
ਹਾਂਜੀ।
ਹੋਰ ਵੀ ਨਗਰ ਅੰਦਰ ਮਹਾਨ ਨਗਰ ਕੀਰਤਨ, ਪੰਜ ਤਰੀਕ ਪੰਜ ਜਨਵਰੀ ਨੂੰ ਨਗਰ ਕੀਰਤਨ ਪ੍ਰੋਗਰਾਮ ਤੇ ਹੋਰ ਵੀ ਜੰਗੀ ਪੱਧਰ ਤੇ ਮਨਾਏ ਜਾਂਦੇ ਆ, ਤਕਰੀਬਨ ਸਾਰੇ ਹੀ ਮਨਾਏ ਜਾਂਦੇ ਆ।
ਹਾਂਜੀ। ਹਮ।
ਮੱਸਿਆ ਦੇ ਦਿਹਾੜੇ ਨੂੰ ਵੀ, ਕਿਉਂਕਿ ਗੁਰਬਾਣੀ ਕਥਾ ਕੀਰਤਨ ਦੇ ਪ੍ਰਭਾਵ ਚੱਲਦੇ ਰਹਿੰਦੇ ਆ।
ਹਾਂਜੀ।
ਮਹਾਰਾਜ ਜੀ ਮਿਹਰ ਦਾ ਸਦਕਾ ਇੱਥੇ ਦਮਦਮੀ ਟਕਸਾਲ ਵੱਲੋਂ ਸਿੰਘ ਭੁਜੰਗੀ, ਇਹ ਦਮਦਮੀ ਟਕਸਾਲ ਦੇ ਵਿਦਿਆਰਥੀ ਗੁਰਮਤਿ ਵਿਦਿਆਲਾ ਵੀ ਚੱਲਦਾ ਹੈ।
ਠੀਕ ਆ ਜੀ।
ਗੁਰਬਾਣੀ ਸੰਥਿਆ, ਇਸੇ ਤਰ੍ਹਾਂ ਕਥਾ ਕੀਰਤਨ ਸਿਖਲਾਈ ਵੀ ਜਿਹੜੀ ਉਹ ਕਰਵਾਈ ਜਾਂਦੀ ਹੈ।
ਉਹ ਵੀ ਚੱਲਦੀ। ਠੀਕ ਆ ਜੀ।
ਗੁਰਮਤਿ ਹੈ ਜਿਹੜੀ ਉਹ ਦ੍ਰਿੜ ਕਰਾਈ ਜਾਂਦੀ ਹੈ ਦਮਦਮੀ ਟਕਸਾਲ ਦੀ ਮਰਯਾਦਾ ਅਨੁਸਾਰ।
ਠੀਕ ਆ ਜੀ। ਤੇ ਬਾਬਾ ਜੀ, ਜ- ਜਿਹੜਾ ਨਗਰ ਕੀਰਤਨ ਆਉਂਦਾ ਆਪਣੇ ਅਨੰਦਪੁਰ ਸਾਹਿਬ ਤੋਂ, ਫਿਰ ਇੱਥੇ ਠਹਿਰ ਕੇ ਆਉਂਦਾ ਜੀ?
ਹਾਂ ਜੀ, ਇੱਥੇ ਇੱਕ ਰਾਤ ਜਿਹੜਾ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਆਉਂਦਾ, ਇੱਕ ਰਾਤ ਠਹਿਰ ਕੇ ਜਾਂਦਾ ਜੀ।
ਅੱਛਾ। ਹਾਂਜੀ।
ਤੇ ਉਸ ਨਗਰ ਕੀਰਤਨ ਅੰਦਰ ਜਦੋਂ ਸੰਗਤਾਂ ਆਉਂਦੀਆਂ ਤੇ ਇਸ ਨਗਰ ਦੀ ਸੰਗਤ ਬਹੁਤ ਚਾਉ ਭਾਵਨਾ ਨਾਲ ਉਹਨਾਂ ਦਾ ਸਤਿਕਾਰ ਕਰਦੇ ਆ, ਉਹਨਾਂ ਨੂੰ ਭੋਜਨ ਪਾਣੀ, ਲੰਗਰ ਪਾਣੀ ਦੀ ਬਹੁਤ ਭਾਵਨਾ ਨਾਲ ਸੇਵਾ ਕਰਦੇ ਆ।
ਹੂੰ। ਠੀਕ ਹੈ ਜੀ। ਠੀਕ ਆ ਜੀ। ਤੇ ਆਪਾਂ ਇੱਥੋਂ ਦੇ ਗ੍ਰੰਥੀ ਸਾਹਿਬ ਨਾਲ ਜੀ ਅਹ, ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਤੇ ਬਹੁਤ ਵਧੀਆ ਇਹਨਾਂ ਵਿਚਾਰਾਂ ਆਪਣੀਆਂ ਰੱਖੀਆਂ, ਤੇ ਆਪਾਂ ਸੰਗਤਾਂ ਨੂੰ ਇਹ ਕਹਾਂਗੇ ਭਾਈ ਇਹ ਗੁਰਦੁਆਰਾ ਸਾਹਿਬ ਜ਼ਰੂਰ ਦਰਸ਼ਨ ਮੇਲੇ ਕਰਨ ਆਇਆ ਕਰੋ, ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਤੱਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।